ਟਿਆੜਾ ਤੋਂ ਇੱਕ ਅਜੀਹਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਵਕੀਲ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਦਰਅਸਲ ਇਹ ਸਾਰੇ ਦਾ ਸਾਰਾ ਮਾਮਲਾ ਕੀ ਹੈ ਤੁਹਾਨੂੰ ਦੱਸ ਦਿੰਨੇ ਆ ਜਿਹੜੀ ਵਕੀਲ ਦੀ ਭੈਣ ਹੈ ਉਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਉਸ ਦੀ ਭਾਬੀ ਤੇ ਕਿ ਕਿਸ ਤਰੀਕੇ ਨਾਲ ਉਹ ਟੌਰਚਰ ਕਰਦੀ ਸੀ ਉਸ ਦੇ ਪਰਾ ਨੂੰ ਤਾਂ ਇਹ ਕਿਹਾ ਜਾ ਰਿਹਾ ਹੈ ਵਕੀਲ ਜਿਹੜਾ ਮ੍ਰਿਤਕ ਹੈ ਉਸ ਦੀ ਭੈਣ ਦੇ ਵੱਲੋਂ ਕਿ ਉਸ ਦੀ ਭਾਬੀ ਨੇ ਆਪਣੇ ਆਸ਼ਿਕ ਨਾਲ ਰਲ ਕੇ ਉਸ ਨੂੰ ਇਸ ਹੱਦ ਤੱਕ ਪਹੁੰਚਾ ਦਿੱਤਾ ਜਿਸ ਤੋਂ ਬਾਅਦ ਉਹਨਾਂ ਦਾ ਜਿਹੜਾ ਭਰਾ ਹੈ ਵਕੀਲ ਹੈ ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ ਕਿਉਂਕਿ ਮੈਂਟਲ ਟੌਰਚਰ ਇਵਨ ਕਿ ਫਿਜ਼ੀਕਲ ਟੌਰਚਰ ਵੀ ਦਿੱਤਾ ਜਾਂਦਾ ਸੀ ਅਕਸਰ ਅਸੀਂ ਵੇਖਦੇ ਹਾਂ ਕਿ ਔਰਤ ਤੇ ਫਿਜ਼ੀਕਲ ਟੌਰਚਰ ਦੀਆਂ ਕਡਨਾਵਾ ਸਾਹਮਣੇ ਆਉਂਦੀਆਂ ਪਰ ਇੱਥੇ ਔਰਤ ਨੇ ਆਸ਼ਿਕ ਨਾਲ ਮਿਲ ਕੇ ਆਪਣੇ ਪਤੀ ਤੇ ਫਿਜ਼ੀਕਲ ਟਾਰਚਰ ਵੀ ਕੀਤਾ ਮੈਂਟਲ ਟਾਰਚਰ ਵੀ ਕੀਤਾ ਕਿਉਂਕਿ ਜਿਹੜੇ ਉਸਦੇ ਚਿਹਰੇ ਤੇ ਪੋਸਟਮਾਰਟਮ ਦੌਰਾਨ ਨਿਸ਼ਾਨ ਪਾਏ ਗਏ ਨੇ ਉਹ ਸਾਫ਼-ਸਾਫ਼ ਆਪਮੋਹਰੇ ਗਵਾਹੀ ਪਰ ਰਹੇ ਨੇ ਕਿ ਕਿਤੇ ਨਾ ਕਿਤੇ ਉਹਦੀ ਭੈਣ ਹੈ ਜਿਹੜੀ ਸਹੀ ਇਲਜ਼ਾਮ ਲਗਾ ਰਹੀ ਹੈ ਪਰ ਜਦੋਂ ਸਵਾਲ ਪੁੱਛੇ ਗਏ ਦੂਜੇ ਪਾਸੇ ਉਹਨਾਂ ਦੀ ਭਾਬੀ ਤੋਂ ਤਾਂ ਉਹਨਾਂ ਨੇ ਸਿਰੇ ਤੋਂ ਇਹਨਾਂ ਨੂੰ ਨਕਾਰ ਦਿੱਤਾ ਤੇ ਇਹ ਇਲਜ਼ਾਮ ਉਲਟਾ ਕੇ ਨਨਾਂ ਨੇ ਪਾ ਦਿੱਤੇ ਕਿ ਪ੍ਰਾਪਰਟੀ ਨੂੰ ਲੈ ਕੇ ਧੱਕੇਸ਼ਾਹੀ ਮੈਂਟਲ ਟੌਰਚਰ ਉਲਟਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਰਿਹਾ ਉਹਨਾਂ ਦੇ ਪਤੀ ਨੂੰ ਜਿਸ ਤੋਂ ਬਾਅਦ ਉਹ ਅੱਜ ਇਹ ਘਟਨਾ ਤੇ ਪਹੁੰਚੇ ਕਿ ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤਾਂ ਵੱਡੀ ਗੱਲ ਤਾਂ ਇਹ ਹੈ ਕਿ ਪੁਲਿਸ ਨੇ ਹੁਣ ਪੋਸਟਮਾਰਟਮ ਦੇ ਲਈ ਰਜਿੰਦਰਾ ਹਸਪਤਾਲ ਵਿਖੇ ਉਹਨਾਂ ਦੀ ਬੋਡੀ ਲਿਆਂਦੀ ਸੀ ਤਾਂ ਜਿਸ ਤੋਂ ਬਾਅਦ ਜਿਹੜੇ ਸਕਾਰਜ਼ ਨੇ ਫੇਸ ਤੇ ਉਹ ਆਪ ਮੁਹਾਰੇ ਵੈਸੇ ਗਵਾਹੀ ਪਰ ਰਹੇ ਨੇ ਫਿਲਹਾਲ ਜਿਹੜੀ ਫੋਰੈਂਸਿਕ ਦੀ ਰਿਪੋਰਟ ਹੈ ਉਹ ਵੀ ਆਣੀ ਬਾਕੀ ਐ ਤਾਂ ਵੱਡੇ ਖੁਲਾਸਿਆਂ ਤੋਂ ਬਾਅਦ ਹੋਣਗੇ ਕਿ ਆਖਰ ਜਿਹੜੀ ਨਨਾਨ ਹੈ ਉਹ ਸੱਚ ਬੋਲ ਰਹੀ ਹੈ ਜਾਂ ਫਿਰ ਜਿਹੜੀ ਭਾਬੀ ਹੈ ਉਹ ਸੱਚ ਬੋਲ ਰਹੀ ਹੈ ਮੇਰੇ ਭਰਾ ਦਾ ਨਾਮ ਅਮਰਪ੍ਰੀਤ ਸਿੰਘ ਮੋਰ ਨੂੰ ਕੈਟੀ ਵਿੱਚ ਬੈਠਦਾ ਉਹ ਵਕੀਲ ਹੈ 15 ਸਾਲ ਹੋ ਗਏ ਨੂੰ ਕੈਟੀ ਵਿੱਚ ਬੈਠਦੇ ਹੋਏ ਉਹ ਸਵੇਰੇ 9 ਵਜੇ ਕੈਟੀ ਵਿੱਚ ਚਲਾ ਜਾਂਦਾ ਉਹਦੀ ਘਰ ਵਾਲੇ ਪਿੱਛੇ ਮਿੰਦਰਪਾਲਕ ਕਲੱਬ ਵਿੱਚ ਜਿਹੜਾ ਲੱਗਿਆ ਪਿਆ ਮੈਨੇਜਰ ਸੀ ਪਹਿਲਾਂ ਰਿਟਾਇਰ ਹੋ ਗਿਆ ਹੁਣ ਪਤਾ ਨਹੀਂ ਉਹ ਕਿਸ ਪੋਸਟ ਤੇ ਆ ਵਿਛਾਲ ਮੇਰਾ ਜੀਜਾ ਲੱਗਦਾ ਸੀ ਉਹਨੇ ਆ ਕੇ ਮੇਰੇ ਭਰਾ ਦਾ ਘਰ ਪੜਦਾ ਉਹ ਜਾਂਦਾ ਸੀ ਕੈਟੀ ਵਿੱਚ ਪਿੱਛੇ ਆ ਕੇ ਦੀ ਜਨਾਨੀ ਨਾਲ ਰੰਗ ਰੱਲੀਆਂ ਮਨਾਦਾ ਸੀ ਮੇਰੀ ਭਾਬੀ ਨਾਲ ਰੱਲੀ ਪੀ ਸੀ ਦੋਨਾਂ ਨੇ ਰਾਲ ਕੇ ਉਹਨੂੰ ਮਾਰਿਆ ਪਹਿਲਾਂ ਫਿਰ ਮੈਨੂੰ ਫੋਨ ਕਰਿਆ 9 ਵਜੇ ਮਾਰ ਮੂੜ ਕੇ ਮੈਨੂੰ ਕਹਿੰਦੇ ਰਾਹ ਹਸਪੀਟਲ ਵਿੱਚ ਆ ਜਾਓ ਤੁਹਾਡਾ ਭਰਾ ਕਹਿੰਦਾ ਫੈਦੀਵਾਨ ਤੋਂ ਗਿਰ ਗਿਆ ਤੇ 6:00 ਵਜੇ ਆ ਫਿਰ ਮੈਂ ਫੋਨ ਕੱਟਣ ਲੱਗੀ ਮੈਨੂੰ ਕਹਿੰਦੇ ਉਹ ਸੀਰੀਅਸ ਹੈ ਦੀਵਾਨ ਤੋਂ 6:00 ਵਜੇ ਸੀਰੀਅਸ ਹੋ ਗਿਆ ਜਾਂਦਾ ਹਸਪੀਟਲ ਵਿੱਚ ਗਈ ਨਾਲ ਦੀ ਨਾਲ ਫੋਨ ਕਰਤਾ ਕਹਿੰਦੇ ਉਹ ਤਾਂ ਘਰ ਆ ਗਿਆ ਘਰ ਆ ਕੇ ਜਦ ਦੇਖਿਆ ਤਾਂ ਜਾਨਵਰ ਵਾਂਗੂ نیچے ਪਾ ਰੱਖਿਆ ਅਜੀਬ ਜਾਨਵਰ ਗੇਰਾ ਉਹਦਾ ਕੋਈ ਚੱਦਰ ਨਹੀਂ ਉਹਦੇ ਸਿਰ ਤੇ ਚੱਟਾ ਪੂਰੀ ਵੀਡੀਓ ਸਾਡੇ ਕੋਲ ਹੈਗੀ ਆ ਉਹ ਪਾਣੇ ਦਿਖਾਣੇ ਵਾਸਤੇ ਵੱਠੇ ਦੇ ਸੱਟਾਂ ਬਾਹਾਂ ਤੇ ਜਿਵੇਂ ਛੈਣੀ ਨਹੀਂ ਦੀ ਹੁੰਦੀ ਛੈਣੀ ਉਹ ਮਾਰ ਕੇ ਖੁੰਡਾ ਕੱਢਿਆ ਤਾਂ ਉਹਦਾ ਮਾਸਦਰੋ ਦੀ ਐਵੇਂ ਮਾਰਿਆ ਨੂੰ ਕਸਾਈਆਂ ਵਾਂਗੂ ਔਰ ਆਪ ਉਹਦੇ ਅੱਖ ਚ ਹੰਝੂ ਲੈ ਉਹਨੂੰ ਕਤਵਾਲੀ 'ਚ ਬਿਠਾ ਕੇ ਲੀਚੀ ਦਾ ਜੂਸ ਪਲਾਇਆ ਜਾ ਰਿਹਾ ਹੈ ਦੇਖੋ ਪਰਫੂਨ ਸਾਫ ਕਰਕੇ ਫੇਰ ਡਾਈਆ ਕਹਿੰਦੀ ਆਪਣੇ ਆਪ ਮਰ ਗਿਆ ਆਪਣੇ ਆਪ ਕਿਵੇਂ ਮਰ ਗਿਆ ਚਾਹਲਾ ਕਹਿੰਦੀ دیਵਾਨ ਤੋਂ ਗਿਰ ਕੇ ਮਰਿਆ ਫੇਰ ਮੈਨੂੰ ਕਹਿੰਦੀ ਫਾਂਸੀ ਲਾ ਲਈ ਫੇਰ ਉਹ ਕਹਿੰਦੀ ਪੈਰ ਫਿਸਲ ਕੇ ਗਿਰ ਗਿਆ ਫੇਰ ਉਹਦੀ ਮਾਂ ਕਹਿੰਦੀ ਕਹਿੰਦੀ ਮੀਆ ਬੀਬੀ ਆਪਸ ਚ ਲੜ ਸੀ ਚਾਰ ਵਾਰ ਤਾਂ ਨੇ ਸਟੇਟਮੈਂਟਾਂ ਬਦਲੀਆਂ ਦੋਸਤੋ ਕਿਹੜਾ ਵਿਸ਼ ਕਤੈਨਿਕ ਕਾਲ ਰਾਤ ਦੀ ਘਟਨਾ 9 ਵਜੇ ਮੈਨੂੰ ਫੋਨ ਕਰਿਆ ਮਾਰ ਉਹਨਾਂ ਨੇ 7 ਵਜੇ ਤੋਂ ਲੈ ਕੇ 9 ਵਜੇ ਵਿੱਚ ਵਿੱਚ ਦਿੱਤਾ ਸੀ 9 ਵਜੇ ਤੋਂ ਪਹਿਲਾਂ ਪਹਿਲਾਂ 7 ਵਜੇ ਚੰਗਾ ਪੱਲਾ ਬਾਹਰ ਆਈਸਕ੍ਰੀਮ ਦੀ ਰੇੜੀ ਤੇ ਖੜਿਆ ਸੀਗਾ ਸਿਰ ਤੇ ਮੱਥੇ ਦੇ ਉੱਤੇ ਲੱਗ ਗਿਆ ਉਹ ਮਾਰ ਗਿਆ ਤੇਤੀ ਉਹ ਨਹੀਂ ਹੁੰਦੀ ਅਗੇ ਛੇਣੀ ਟਿੱਕਾ ਸਾਫ ਕਰਨ ਵਾਲੀ ਉਸੇ ਨਾਲ ਅੰਦਰ ਪੂਜਾ ਕਰ ਰੱਖਿਆ ਸਿੱਕੀ ਚੀਜ ਮਾਰੀ ਹੈ ਕੋਈ ਘਰ ਪਿੱਛੇ ਮਾਰ ਗਿਆ ਬਾਹਾਂ ਤੇ ਮਾਰੀਆਂ ਲੱਤਾਂ ਤੇ ਨੀਲ ਪਾ ਰੱਖਿਆ ਔਰ ਜਿੱਥੇ ਘੱਟ ਜਿੱਥੇ ਆਪਣੇ ਘਰ ਚ ਰਹਿੰਦਾ ਉਹ ਔਰ ਮੈਕਅਪ ਸਵੇਰੇ ਲਿਪਸਟਿਕ ਲਗਾ ਲੈਂਦੀ ਆ ਘਰ ਪਰ ਆ ਮੇਰਾ ਚਲਾ ਜਾਂਦਾ ਪਿੱਛੋਂ ਪਤਾ ਨਹੀਂ ਕਿਨੂੰ ਬਾੜਦੀਆ ਕਿਨੂੰ ਕਰਦੀਆ ਸਾਨੂੰ ਕੁਝ ਨਹੀਂ ਪਤਾ ਕੈਮਰੇ ਦੇ ਤਾਰਾ ਵੀ ਕੱਟਦੀ ਆ ਉਹਨੇ ਆ ਵੀਡੀਓ ਪੁਲਿਸ ਨੂੰ ਕੜ ਗਿਆ ਰਾਤ ਦੇ 9 ਵਜੇ ਅਸੀਂ ਬੁਲਾ ਰਿਆ 9 ਵਜੇ ਉਦੋਂ ਕੋਈ ਐਫ ਆਈ ਆਰ ਨਹੀਂ ਕਰੀ ਅਸੀਂ ਪਹਿਲਾਂ ਕਾਰਵਾਈ ਕਰਾਂਗੇ ਫਿਰ ਕਰਾਂਗੇ ਹੁਣ ਕਹਿੰਦੇ ਆ ਸੰਸਕਾਰ ਕਰੋ ਧੱਕੇ ਨਾਲ ਕਹਿ ਰਿਆ ਕਿਉਂ ਸੰਸਕਾਰ ਕਰਦੇ ਜਾ ਤੱਕ ਰਿਪੋਰਟ ਨਹੀਂ ਆਈ ਮੇਰੇ ਮਾਪੇ ਨਹੀਂ ਹੈਗੇ ਹੁਣੀ ਮੇਰੇ ਮਾਵਾ ਭਰੇ ਦੋਸਤar ਹੋਏ ਆ ਜੇ ਮੇਰੇ ਮਾਪੇ ਆਪ ਨੂੰ ਮਰੇ ਇੱਕ ਕੱਲਾ ਕੰਲਾ ਭਰਾ ਸੀ ਉਹ ਵੀ ਮਾਰਦਾ ਖਾ ਗਈ ਮੇਰੇ ਭਰਾ ਨੂੰ ਦੱਸੋ ਕੱਲੀ ਕੱਲੇ ਮੇਰੇ ਭਰਾ ਨੂੰ ਖਾ ਗਏ ਆ ਕੱਲ ਰੱਖਣੀ ਆ ਅਸੀਂ ਤਿਆਰੀਆਂ ਕਰ ਰਹੇ ਸੀ ਰੱਖੜੇ ਤੇ ਜਾਂਦੇ ਉਹਨੇ ਮਾਰਤਾ ਮਾਰ ਕੇ ਸਿਚਦਾ ਨੀ ਤੇ ਜਮੀਨ 'ਚ ਹੋੜ ਆਪਾਂ ਚੰਦੀ ਕਾਰ ਦੇ ਨਾਲ ਪਈ ਆ ਦੇਖੋ ਆ ਦੇਖੋ ਸਿਰ ਤੇ ਮਾਰ ਰੱਖਿਆ ਕਿਵੇਂ ਤੇ ਚੰਗਾ ਪੱਲਾ ਜਿੰਦਾ ਜਾਗਦਾ ਫਰੀਜਾ ਵਿੱਚ ਲਗਾਤਾ ਮੇਰਾ ਭਰਾ ਉਸੇ ਮਾਪ ਘਰਿਆ ਸੀ ਉਹਨੇ ਦੱਸੋ সংস্কার ਕਰੋ ਕਾਂਡਿਆ ਸੰਸਕਾਰ ਕਰੋ ਕਾਨੂੰਨ ਦੀ ਕਾਰਵਾਈ ਕਰੋ ਕਿਉਂ ਕਰੀਏ ਕਾਨੂੰਨੀ ਕਾਰਵਾਈ ਉਹਨੂੰ ਮਾਰਦਾ ਵਾ ਦੱਸੋ ਉਹਨੂੰ ਨਾਲ ਮਾਰ ਕਿਨੂੰ ਕਹਾ ਮੈਂ ਜਾ ਕੇ ਕਾਨੂੰਨ ਨਹੀਂ ਸੁਣਦਾ ਕੱਲ ਰਾਤ ਦਾ ਮਾਰਿਆ ਵਾ ਸੁਣਦਾ ਨਹੀਂ ਕਿ ਸੁਣਦਾ ਜੇ ਸੁਣਦਾ ਹੁੰਦਾ ਜੋੜਿਆ ਹੁੰਦਾ ਉਹ ਕੋਲ ਕੋਈ ਟੈਨਸ਼ਨ ਮੇ ਰੱਖੀ ਸੀ ਮੇਰੀ ਜੋ ਅੰਨੰਦ ਹੈ ਬਬਲੀ ਉਸਕਰ ਵਾਲੇ ਜੋ ਬਿੰਦਾ ਹੈ ਉਹਨਾਂ ਨੇ ਪ੍ਰੋਪਰਟੀ ਬਲੇਗੀ ਤੇ ਉਹਨਾਂ ਦੇ ਦਿਮਾਗ ਵਿੱਚ ਬਹੁਤ ਟੈਨਸ਼ਨ ਪਿਛਾਰ ਕੀਤੀ ਸੀ ਪਹਿਲੇ ਤੋਂ ਹਮਾਰੇ ਪਹਿਲੇ ਵਾਲੇ ਘਰ ਤੇ ਕਬਜ਼ਾ ਕਰ ਲਿਆ ਸਾਰਾ ਕੁਝ ਹਤਿਆ ਲਿਆ ਅਬ ਇਸ ਵਾਲੇ ਘਰ ਕੋ ਵੀ ਮੈਂ लोन ले के पास करवा के पैसे घर दोबारा बनवाया तब उन डालना सोचा इन्होंने सोचा कि इसमें से भी हमें सब मिलेगा फिर अब हमने ना पैसे हटा के मकान बना था घसे करके और अब हमें जीने में दे रही अब वो बोल रही है कि मैं ये ये मकान भी ले भी छोड़ूंगी और ये भी मकान मेरा है तो यहाँ से घर से बाहर निकालूंगी और मेरे पति हमेशा इस डिप्रेशन में रहते थे हर सबसे ये बात बोलते थे वो वो बहुत परेशान थे अंदर अंदर से बहुत ज्यादा वाँ वाँ नहीं लगाया लड़ाई हो रही है उनकी ऑफिस में दोनों की लड़ाई हुई थी मेरी नंद की और मेरे हसब की वो क्या हम लेगे तो मेरे हसबेंड मार नहीं देते ਇਸ ਟੈਂਸ਼ਨ ਵਿੱਚ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਡਿਲ ਕਰਤੀ ਸੀ ਤੋਂ ਉਸ ਤੋਂ ਉਸਨੇ ਮੇਰੇ ਤੇ ਵੀ ਤਾਰਿਆ ਮੇਰੇ ਤੇ ਬਹੁਤ ਮਾਰਿਆ ਬਸ ਸਰ ਬਹੁਤ ਬੁਰਾ ਹਾਲ ਥੇ ਉਹਨਾਂ ਨੇ ਰਾਤ ਵੀ ਇਤਨਾ ਗੰਦ ਬਗਾ ਇਤਨਾ ਕਹਿ ਸਭਾ ਜਿਸਕੇ ਮੇਰੇ ਸੰਬੰਧ ਨਹੀਂ ਥੇ ਉਹਨਾਂ ਸੇ ਵੀ ਮੇਰੇ ਸੰਬੰਧ ਜੋ ਮੇਰੇ ਮਾਪੇ ਕਿ ਮਨ ਕੇ ਸੀ ਕਿਤਨਾ ਕਿਤਨਾ ਗੰਦਾ ਲਖਨ ਲਗਾਇਆ ਮੇਰੇ ਤੇ ਸਰ ਹਾਂਜੀ ਸਾਨੂੰ ਇੱਕ ਇਨਟੀਮੇਸ਼ਨ ਮਿਲੀ ਸੀ ਵੀ ਜੋ ਮ੍ਰਿਤਕ ਨੇ ਅਮਨਪ੍ਰੀਤ ਸਿੰਘ ਦੇ ਲਈਸ ਮੋਨੂ ਜੋ ਇੱਕ ਪ੍ਰੈਕਟਿਸਿੰਗ ਲਾਇਰ ਨੇ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਜੋ ਮੌਕਾ ਵਗੈਰਾ ਵਿਜ਼ਿਟ ਕੀਤਾ ਗਿਆ ਅ ਮਹੱਲੇ ਦੇ ਵਿੱਚੋਂ ਤੇ ਪਰਿਵਾਰਕ ਮੈਂਬਰਾਂ ਦੇ ਬਿਆਨات ਹਾਸਲ ਕੀਤੇ ਗਏ ਤੇ ਜੋ ਕੁਝ ਪਰਿਵਾਰਕ ਮੈਂਬਰ ਸ਼ੰਕਾ ਵੀ ਜ਼ਾਹਰ ਕਰਦੇ ਸੀ ਤੇ ਉਹਨਾਂ ਦੀ ਪਤਨੀ ਦੇ ਬਿਆਨ ਤਹਿਰੀਰ ਕੀਤੇ ਗਏ ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਨੇ ਅ ਆਪਣੇ ਆਪ ਨੂੰ ਫਾਹ ਲਗਾ ਕੇ ਆਪਣੀ ਜੀਵਨ ਲिला ਸਮਾਪਤ ਕੀਤੀ ਹੈ ਤੇ ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਹਨਾਂ ਦੇ ਬਿਆਨات ਤੇ ਤੇ ਬਾਕੀ ਪਰਿਵਾਰਕ ਮੈਂਬਰਾਂ ਦੇ ਉਹਨਾਂ ਦਾ ਅਸੀਂ ਸੀਨੀਅਰ ਡਾਕਟਰ ਸਾਹਿਬਾਨਾਂ ਦੇ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਬੋਰਡ ਬਣਾ ਕੇ ਉਹਨਾਂ ਦਾ ਜੀ ਪੋਸਟਮਾਰਟਮ ਕਰਵਾਇਆ ਗਿਆ ਤੇ ਜਦੋਂ ਵੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਤੇ ਉਸ ਦੇ ਮੁਤਾਬਕ ਹੀ ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਹੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊ ਅਮਲ ਚ ਲਿਆਂਦੀ ਜਾਊਗੀ ਹਾਂਜੀ ਉਹਨਾਂ ਦੇ ਇੱਕ ਫੋਰਹੈਡ ਤੇ ਇੰਜਰੀ ਸੀਗੀ ਉਹ ਜੋ ਅਸੀਂ ਪੋਸਟਮਾਰਟਮ ਜਿਹੜੀ ਐਪਲੀਕੇਸ਼ਨ ਆ ਉਹਦੇ ਉਹਦੇ ਵਿੱਚ ਅਸੀਂ ਮੈਂਸ਼ਨ ਕੀਤੀ ਡਾਕਟਰ ਸਰਵਾਨਾ ਨੂੰ ਉਸੋਂ ਦੀ ਸਾਨੂੰ ਕਲੀਅਰ ਕੀਤਾ ਜਾਊਗਾ ਬੋਰਡ ਡਾਕਟਰਾਂ ਦੇ ਬੋਰਡ ਵੱਲੋਂ ਵੀ ਉਹ ਜਿਹੜੀ ਸੱਟ ਹੈ ਉਹ ਪੋਸਟਮਾਰਟਮ ਜਾਂ ਐਂਟੀਮਾਰਟਮ ਜਿਸ ਦੇ ਆਧਾਰ ਤੇ ਅਸੀਂ ਅਗਲੀ ਕਾਰਵਾਈ ਕੀਤੀ ਜਾਊਗੀ ਸਰ ਜਿਹੜਾ ਐਫਐਨ ਦਸਤਕਰ ਉਹ ਜਿਸ ਫਾਮਲੇ ਦੇ ਕਿ ਆਤਮ ਹੱਤਿਆ ਦੇ ਉੱਪਰ ਕਰੋਗੇ ਕਿਤਨਾ ਕਰੀ ਉਹ ਜੋ ਵੀ ਸਾਨੂੰ ਪੋਸਟਮਾਰਟਮ ਰਿਪੋਰਟ ਆਊਗੀ ਡਾਕਟਰ ਸਰਵਾਨਾ ਦੇ ਬੋਰਡ ਵੱਲੋਂ ਉਸ ਦੇ ਆਧਾਰ ਤੇ ਹੀ ਅਸੀਂ ਅਗਲੀ ਕਾਰਵਾਈ ਇਹਦੇ ਤੇ ਲਿਆਂਦੀ ਜਾਊਗੀ ਹੁਣ ਡੈੱਡ ਬੋਡੀ ਪਰਿਵਾਰ ਨੂੰ ਸੌਂਪ ਦਿੱਤੀ ਡੈੱਡ ਬੋਡੀ ਹਾਂਜੀ ਪਰਿਵਾਰ ਨੂੰ ਸੌਂਪ ਦਿੱਤੀ ਹੈ ਜੋ ਉਹਦੇ ਜੀਜੇ ਹਾਸਲ ਕਰਕੇ ਲੈ ਕੇ ਆਏ ਨੇ ਸਾਡੇ ਤੋਂ ਰਜਿੰਦਰ ਹਸਪੀਟਲ ਪਟਿਆਲਾ ਤੋਂ